2022 ਦੇ ਵਿੱਚ ਭਾਰਤ ਤੋਂ ਆਏ ਇੱਕ ਪਰਿਵਾਰ ਦੇ ਕੈਨੇਡਾ ਅਮਰੀਕਾ ਸਰਹੱਦ ਤੇ ਠੰਡ ਦੇ ਨਾਲ ਜੰਮ ਕੇ ਮਰ ਜਾਣ ਦੇ ਮਾਮਲੇ ਦੇ ਵਿੱਚ ਮਿਨੇਸੋਟਾ ਦੇ ਜੱਜਾਂ ਨੇ ਦੋ ਵਿਅਕਤੀਆਂ ਨੂੰ ਮਨੁੱਖੀ ਤਸਕਰੀ ਦੇ ਨਾਲ ਸੰਬੰਧਿਤ ਸਾਰੇ ਇਲਜ਼ਾਮਾਂ ਲਈ ਦੋਸ਼ੀ ਪਾਇਆ ਹੈ। ਸਟੀਵ ਸ਼ੈਡ ਅਤੇ ਹਰਸ਼ ਕੁਮਾਰ ਪਟੇਲ ਨੂੰ ਚਾਰ ਮਾਮਲਿਆਂ, ਜਿਸ ਦੇ ਵਿੱਚ ਵਿਦੇਸ਼ੀਆਂ ਨੂੰ ਅਮਰੀਕਾ ਲਿਜਾਉਣ ਦੀ ਸਾਜ਼ਿਸ਼ ਵੀ ਸ਼ਾਮਿਲ ਹੈ, ਲਈ ਦੋਸ਼ੀ ਪਾਇਆ ਗਿਆ ਹੈ। ਸਰਕਾਰੀ ਵਕੀਲਾਂ ਦੇ ਮੁਤਾਬਕ ਦੋਵੇਂ ਜਿਹੜੇ ਨੇ ਉਕਤ ਵਿਅਕਤੀ, ਉਹ ਉਸ ਤਸਕਰੀ ਗਿਰੋਹ ਦਾ ਹਿੱਸਾ ਸਨ ਜਿਨ੍ਹਾਂ ਨੇ ਭਾਰਤੀ ਨਾਗਰਿਕਾਂ ਨੂੰ ਕੈਨੇਡਾ ਲਿਆਂਦਾ ਤੇ ਫਿਰ ਉਹਨਾਂ ਨੂੰ ਪੈਦਲ ਅਮਰੀਕਾ ਵੱਲ ਰਵਾਨਾ ਕਰ ਦਿੱਤਾ। ਉਹਨਾਂ ਦੇ ਉੱਪਰ ਦਸੰਬਰ 2021 ਤੋਂ ਜਨਵਰੀ 2022 ਦੇ ਦਰਮਿਆਨ ਮੈਨੀਟੋਬਾ ਤੇ ਮਿਨੇਸੋਟਾ ਦੇ ਵਿਚਕਾਰ ਕਈ ਤਸਕਰੀ ਫੇਰੀਆਂ ਨੂੰ ਅੰਜਾਮ ਦੇਣ ਦਾ ਇਲਜ਼ਾਮ ਸੀ। ਪਟੇਲ ਨੇ ਕਥਿਤ ਤੌਰ ਤੇ ਪ੍ਰਵਾਸੀਆਂ ਨੂੰ ਲਿਆਉਣ ਅਤੇ ਬਾਰਡਰ ਟਪਾਉਣ ਦਾ ਬੰਦੋਬਸਤ ਕੀਤਾ ਸੀ ਤੇ ਉਹਨਾਂ ਨੂੰ ਫਿਰ ਅਮਰੀਕਾ ਵਾਲੇ ਪਾਸੇ ਕਿਰਾਏ ਦੇ ਵਾਹਨਾਂ ਦੇ ਵਿੱਚ ਬਿਠਾਉਣ ਤੇ ਫਿਰ ਸ਼ਿਕਾਗੋ ਲਿਜਾਣ ਦਾ ਪ੍ਰਬੰਧ ਕਰਨ ਦੇ ਲਈ ਸ਼ੈਡ ਨੂੰ ਜਿਹੜੇ ਨੇ ਉਹ ਪੈਸੇ ਦਿੱਤੇ ਸਨ। ਸ਼ੈਡ ਨੂੰ 19 ਜਨਵਰੀ 2022 ਨੂੰ ਬਾਰਡਰ ਦੇ ਅਮਰੀਕਾ ਵਾਲੇ ਪਾਸੇ ਇੱਕ ਵੈਨ ਚਲਾਉਂਦਿਆਂ ਗ੍ਰਿਫਤਾਰ ਕੀਤਾ ਗਿਆ ਸੀ। ਉਸ ਸਮੇਂ ਤਾਪਮਾਨ 23 ਡਿਗਰੀ ਸੀ ਤੇ ਸੀਤ ਲਹਿਰ ਕਰਕੇ ਠੰਡ -35 ਤੋਂ -38 ਡਿਗਰੀ ਦਰਮਿਆਨ ਮਹਿਸੂਸ ਹੋ ਰਹੀ ਸੀ। ਉਸ ਸਮੇਂ ਵੈਨ ਦੇ ਵਿੱਚ ਦੋ ਬਾਲਗ ਪ੍ਰਵਾਸੀ ਵੀ ਸਨ ਤੇ ਲਾਗੇ ਹੀ ਕੁਝ ਹੋਰ ਪ੍ਰਵਾਸੀ ਪੈਦਲ ਜਾ ਰਹੇ ਸਨ। ਅਮਰੀਕੀ ਬਾਰਡਰ ਅਧਿਕਾਰੀ ਨੇ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਕਿ ਜਦੋਂ ਉਸਨੇ ਇੱਕ ਬੈਗ ਖੋਲ੍ਹਿਆ ਤੇ ਉਸ ਦੇ ਵਿੱਚ ਡਾਈਪਰ ਦੇਖਿਆ ਤਾਂ ਉਸ ਨੂੰ ਬੜਾ ਝਟਕਾ ਲੱਗਿਆ, ਕਿਉਂਕਿ ਉਹ ਸਮਝ ਗਿਆ ਸੀ ਕਿ ਕੁਝ ਲੋਕ ਲਾਪਤਾ ਨੇ। ਕੁਝ ਘੰਟਿਆਂ ਬਾਅਦ ਮੈਨੀਟੋਬਾ ਦੇ ਵਿੱਚ ਅਮਰੀਕੀ ਬਾਰਡਰ ਤੋਂ ਕੁਝ ਹੀ ਮੀਟਰ ਦੂਰ ਖੁੱਲ੍ਹੇ ਮੈਦਾਨ ਦੇ ਵਿੱਚ 39 ਸਾਲ ਦੇ ਜਗਦੀਸ਼ ਪਟੇਲ, 37 ਸਾਲ ਦੀ ਉਸਦੀ ਪਤਨੀ ਜਿਹੜੀ ਵਿਸ਼ਾਲੀ ਬੇਨ ਪਟੇਲ ਤੇ ਉਹਨਾਂ ਦੀ 11 ਸਾਲ ਦੀ ਬੇਟੀ ਵਿਹਾਂਗੀ ਅਤੇ 3 ਸਾਲ ਦੇ ਬੇਟੇ ਪਾਰਮਿਕ ਦੀ ਠੰਡ ਦੇ ਨਾਲ ਜੰਮੀਆਂ ਹੋਈਆਂ ਲਾਸ਼ਾਂ ਮਿਲੀਆਂ ਸਨ। ਡਿਸਟ੍ਰਿਕਟ ਆਫ ਮਿਨੀਸੋਟਾ ਦੇ ਯੂਐਸ ਅਟਾਰਨੀ ਐਂਡਰਿਊ ਲੋਗਰ ਨੇ ਕਿਹਾ ਕਿ ਇਸ ਮੁਕੱਦਮੇ ਨੇ ਮਨੁੱਖੀ ਤਸਕਰੀ ਤੇ ਉਹਨਾਂ ਅਪਰਾਧਿਕ ਸੰਗਠਨਾਂ ਦੀ ਅਕਲਪਿਤ ਬੇਰਹਿਮੀ ਦਾ ਪਰਦਾਫਾਸ਼ ਕੀਤਾ ਜੋ ਮਨੁੱਖਤਾ ਦੇ ਨਾਲ ਮੁਨਾਫੇ ਤੇ ਲਾਲਚ ਨੂੰ ਪਹਿਲ ਦਿੰਦੇ ਨੇ। ਸੋਮਵਾਰ ਤੋਂ ਸ਼ੁਰੂ ਹੋਏ ਮੁਕੱਦਮੇ ਦੇ ਵਿੱਚ ਸ਼ੈਡ, ਹਰਸ਼ ਕੁਮਾਰ ਪਟੇਲ ਅਤੇ ਹੋਰਾਂ ਦੇ ਫੋਨਾਂ ਦੇ ਵਿੱਚ ਦਰਜਨਾਂ ਕਾਲਾਂ ਤੇ ਦਰਜਨਾਂ ਜਿਹੜੇ ਮੈਸੇਜਾਂ ਦੇ ਰਿਕਾਰਡ ਦੇਖੇ ਗਏ। ਮੈਸੇਜਾਂ ਦੇ ਵਿੱਚ ਲੋਕਾਂ ਨੂੰ ਲਿਜਾਣ ਦੀ ਕੀਮਤ, ਕਿਰਾਏ ਦੇ ਵਾਹਨ, ਖਤਰਨਾਕ ਠੰਡ ਤੇ ਸਰਹੱਦ ਦੇ ਇੱਕ ਦੂਰ ਦੁਰਾਡੇ ਹਿੱਸੇ ਵਿੱਚ ਖਾਸ ਸਥਾਨਾਂ ਦੇ ਬਾਰੇ ਚਰਚਾ ਕੀਤੀ ਗਈ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।